ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਭਾਰਤ ਦੇਸ਼ ਦੇ ਵਿੱਚ ਇੱਕ ਸਭ ਤੋਂ ਵੱਡੀ ਕੁਰੀਤੀ ਵਿਆਹ ਸ਼ਾਦੀ ਦੇ ਵਿੱਚ ਤੋਹਫੇ ਦੇਣੇ, ਦਹੇਜ ਦੇ ਰੂਪ ਦੇ ਵਿੱਚ ਨਗਦੀਆਂ ਦੇਣੀਆਂ, ਹੋਰ ਵਰਤੋਂ ਵਾਲਾ ਸਮਾਨ ਦੇਣਾ, ਗੱਡੀਆਂ ਮੋਟਰਸਾਈਕਲ ਦੇਣੇ, ਇਹ ਬਹੁਤ ਵੱਡੀ ਲਾਹਨਤ ਹੈ ਭਾਰਤ ਦੇਸ਼ ਦੇ ਵਿੱਚ। ਔਰ ਇਸ ਨੂੰ ਕੁਝ ਲੋਕ ਜਿਹੜਾ ਕਿ ਆਪਣੀ ਸ਼ੋਹਰਤ ਸਮਝਦੇ ਨੇ, ਆਪਣਾ ਜਿਹੜਾ ਕਿ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਆਪਣਾ ਨਾਮ ਉੱਚਾ ਕਰਨ ਵਾਸਤੇ ਇਹ ਦਹੇਜ ਦਿੰਦੇ ਨੇ। ਸੋ ਅਜਿਹਾ ਹੀ ਇੱਕ ਪਰਿਵਾਰ ਜਿਸ ਨੇ ਦਹੇਜ ਦਿੱਤਾ ਹੈ ਇੱਕੀ ਕਰੋੜ ਗਿਆਰਾਂ ਲੱਖ ਰੁਪਏ ਦਾ, ਜੋ ਮੀਡੀਆ ਦੇ ਉੱਪਰ ਪੂਰੀ ਤਰ੍ਹਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇੱਕੀ ਕਰੋੜ ਗਿਆਰਾਂ ਲੱਖ ਰੁਪਏ ਵਿੱਚ ਉਹਨਾਂ ਨੇ ਤੋਹਫੇ ਦਿੱਤੇ ਨੇ ਆਪਣੇ ਦਹੇਜ ਦੇ ਰੂਪ ਵਿੱਚ। ਸੋ ਦੂਸਰੇ ਪਾਸੇ ਦਹੇਜ ਦੀ ਲਾਹਨਤ, ਜਿਹੜੇ ਕਿ ਬਹੁਤ ਸਾਰੇ ਔਰਤਾਂ ਦਾ ਜਿਹੜਾ ਕਿ ਦਹੇਜ ਦੇ ਨਾਲ ਨਾ ਪੂਰਾ ਹੋਣ ਕਰਕੇ ਉਹਨਾਂ ਦੀ ਜਾਨ ਚਲੀ ਜਾਂਦੀ ਏ, ਸਹੁਰਾ ਪਰਿਵਾਰ ਉਹਨਾਂ ਨੂੰ ਜਿਹੜਾ ਕਿ ਮਾਰ ਦਿੰਦਾ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਹਿੰਦੂ ਪਰਿਵਾਰ ਦੀ ਲੜਕੀ ਜਿਸ ਨੇ ਸਿੱਖ ਪਹਿਰਾਵੇ ਦੇ ਵਿੱਚ ਆ ਕੇ ਔਰ ਗੁਰਬਾਣੀ ਨਾਲ ਜੁੜੀ ਸੀ, ਔਰ ਉਹਨਾਂ ਨੂੰ ਜਿਹੜਾ ਕਿ ਸਹੁਰੇ ਪਰਿਵਾਰ ਨੇ ਦਹੇਜ ਨਾ ਪੂਰਾ ਲਿਆਉਣ ਕਰਕੇ ਉਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਉਸ ਲੜਕੀ ਦਾ ਜਿਹੜਾ ਕਿ ਸਭ ਨੇ ਦੁੱਖ ਸਾਂਝਾ ਕੀਤਾ ਕਿ ਉਹਨਾਂ ਜਿਹਨੇ ਸਹੁਰੇ ਪਰਿਵਾਰ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਸੋ ਦੂਸਰੇ ਪਾਸੇ ਜਿਹੜਾ ਕਿ ਅੱਜ ਇਹ ਮੀਡੀਆ ਦੇ ਉੱਪਰ ਆਇਆ ਕਿ ਜਿਹੜਾ ਇੱਕੀ ਲੱਖ ਗਿਆਰਾਂ ਇੱਕੀ ਕਰੋੜ ਗਿਆਰਾਂ ਲੱਖ ਦਾ ਦਹੇਜ ਦਿੱਤਾ ਗਿਆ, ਇਹ ਵੀ ਅੱਜ ਮੀਡੀਆ ਦੇ ਉੱਪਰ ਬੜਾ ਉਛਲ ਕੇ ਸਾਹਮਣੇ ਆਇਆ ਹੈ। ਇਹ ਦਹੇਜ ਇੰਨਾ ਕਿਉਂ ਦਿੱਤਾ ਗਿਆ ਅਤੇ ਆਪਣੇ ਇਹ ਦਹੇਜ ਦੇ ਕੇ ਆਪਣੇ ਆਪ ਨੂੰ ਪੂਰੇ ਇੰਡੀਆ ਦੇ ਨਹੀਂ ਪੂਰੀ ਦੁਨੀਆ ਦੇ ਵਿੱਚ ਜਿਹੜਾ ਕਿ ਨਾਂ ਪ੍ਰਚਲਿਤ ਕਰਨ ਵਾਸਤੇ ਮੀਡੀਆ ਦੇ ਉੱਪਰ ਉਛਾਲਿਆ ਗਿਆ। ਇਸ ਨਾਲ ਆਮ ਲੋਕਾਂ ਦਾ ਜਿਹੜਾ ਕਿ ਇਹ ਵੱਡੇ ਅਮੀਰ ਰਜਵਾੜੇ ਲੋਕ ਨੇ, ਆਮ ਲੋਕਾਂ ਦੇ ਉੱਪਰ ਇਹਨਾਂ ਦਾ ਅਸਰ ਦੇਖਣ ਨੂੰ ਮਿਲਦਾ ਹੈ। ਦਹੇਜ ਦੇ ਰੂਪ ਵਿੱਚ ਨਗਦੀ ਦੇਣੀ, ਜ਼ਮੀਨ ਜਾਇਦਾਦ ਦੇਣੀ, ਜਗੀਰਾਂ ਦੇਣੀਆਂ, ਗੋਲਡ ਦੇਣਾ, ਇਹ ਸਭ ਕੁਛ ਰਜਵਾੜੇ ਅਤੇ ਪੁਰਾਣੇ ਜਿਹੜੇ ਲੋਕ ਨੇ ਉਹ ਦਿੰਦੇ ਨੇ। ਲੇਕਿਨ ਇਸ ਦਹੇਜ ਨੂੰ ਦੇ ਕੇ ਫਿਰ ਮੀਡੀਆ ਦੇ ਵਿੱਚ ਵਿਚਾਰਨਾ ਇਹ ਕਿੱਡੀ ਕੁ ਸਿਆਣਪ ਦੀ ਗੱਲ ਹੈ। ਲੇਕਿਨ ਅੱਜ ਜਿਹੜਾ ਕਿ ਰਾਜਸਥਾਨ ਇੱਕ ਰਵਾਇਤੀ ਜਿਹੜਾ ਕਿ ਉੱਥੋਂ ਦੇ ਲੋਕਾਂ ਦਾ ਦਹੇਜ ਦੇਣਾ ਧੰਦਾ ਹੈ ਔਰ ਆਪਣੇ ਆਪ ਨੂੰ ਦਹੇਜ ਦੇ ਕੇ ਬਹੁਤ ਉੱਚਾ ਸਮਝਦੇ ਨੇ। ਦਹੇਜ ਲੈਣਾ ਜਾਂ ਦਹੇਜ ਦੇਣਾ ਉਹਨਾਂ ਦਾ ਇਹ ਰਵਾਇਤੀ ਰਿਵਾਜ਼ ਹੈ। ਸੋ ਰਾਜਸਥਾਨ ਦੇ ਜ਼ਿਲ੍ਹਾ ਨਾਗੌਰ ਦੇ ਵਿੱਚ ਚੰਡੇਲੀ ਪਿੰਡ ਵਿੱਚ ਇੱਕ ਵਿਆਹ ਸਮਾਰੋਹ ਹੁੰਦਾ ਹੈ। ਪੂਰੇ ਦੇਸ਼ ਦਾ ਧਿਆਨ ਉਸ ਵਿਆਹ ਸਮਾਰੋਹ ਨੇ ਖਿੱਚਿਆ।
ਜਦੋਂ ਪੋਟਲੀਆ ਪਰਿਵਾਰ ਦੇ ਭਰਾਵਾਂ ਨੇ ਆਪਣੇ ਭਤੀਜੇ ਸ਼੍ਰੀਆਸ ਦੇ ਵਿਆਹ ਦੇ ਉੱਪਰ ਇੱਕੀ ਕਰੋੜ ਗਿਆਰਾਂ ਲੱਖ ਰੁਪਏ ਦਾ ਦਾਜ ਦੇ ਦਿੱਤਾ। ਇਹ ਮਾਇਰਾ ਨਾ ਸਿਰਫ ਆਪਣੀ ਸ਼ਾਨ ਲਈ, ਸਗੋਂ ਰਾਜਸਥਾਨ ਦੇ ਇਸ ਰਵਾਇਤੀ ਰਸਮ ਨੂੰ ਅੱਗੇ ਤੋਰਦਿਆਂ ਹੋਇਆਂ ਇਹ ਜਿਹੜਾ ਕਿ ਦਹੇਜ ਦਿੱਤਾ ਗਿਆ ਤੋਹਫਿਆਂ ਦੇ ਰੂਪ ਵਿੱਚ। ਮਾਇਰਾ, ਜਿਸ ਨੂੰ ਭਾਂਤ ਵੀ ਕਿਹਾ ਜਾਂਦਾ ਹੈ, ਰਾਜਸਥਾਨ ਵਿੱਚ ਵਿਆਹਾਂ ਦੇ ਦੌਰਾਨ ਕੀਤੀ ਜਾਣ ਵਾਲੀ ਇੱਕ ਪ੍ਰਾਚੀਨ ਪਰੰਪਰਾ ਹੈ। ਇਸ ਰਸਮ ਦੇ ਵਿੱਚ ਮਾਮਾ ਆਪਣੀ ਭੈਣ ਦੇ ਬੱਚਿਆਂ ਨੂੰ ਭਤੀਜੇ ਜਾਂ ਭਤੀਜੀ ਦੇ ਵਿਆਹ ਦੇ ਵਿੱਚ ਨਕਦੀ, ਗਹਿਣੇ, ਕੱਪੜੇ, ਜ਼ਮੀਨ ਅਤੇ ਹੋਰ ਕੀਮਤੀ ਸਮਾਨ ਤੋਹਫੇ ਦੇ ਰੂਪ ਵਿੱਚ ਦਿੰਦੇ ਨੇ। ਇਹ ਪਰੰਪਰਾ ਨਾ ਸਿਰਫ ਵਿੱਤੀ ਸਹਾਇਤਾ ਦਾ ਪ੍ਰਤੀਕ ਹੈ, ਸਗੋਂ ਭਰਾ, ਭੈਣ ਅਤੇ ਚਾਚੇ ਭਤੀਜੇ ਵਿਚਕਾਰ ਅਟੁੱਟ ਪਿਆਰ ਜਿਹੜਾ ਕਿ ਉਹ ਬਣਦਾ ਹੈ, ਸਤਿਕਾਰ ਨੂੰ ਦਰਸਾਉਂਦੀ ਹੈ। ਨਾਗੌਰ ਜ਼ਿਲ੍ਹੇ ਵਿੱਚ ਇਸ ਪਰੰਪਰਾ ਲਈ ਖਾਸ ਤੌਰ 'ਤੇ ਮਸ਼ਹੂਰ ਹੈ, ਜਿੱਥੇ ਮਾਇਰਾ ਦੀ ਸ਼ਾਨ ਅਕਸਰ ਰਿਕਾਰਡ ਤੋੜ ਹੁੰਦੀ ਹੈ। ਸੋ ਇਸ ਵਾਰ ਚੰਡੇਲੀ ਪਿੰਡ ਦੇ ਪੋਟਲੀਆ ਪਰਿਵਾਰ ਨੇ ਮਾਇਰਾ ਨੂੰ ਇੱਕ ਨਵੀਂ ਉਚਾਈ ਦਿੱਤੀ। ਭੰਵਰ ਲਾਲ ਪੋਟਲੀਆ, ਰਾਮਚੰਦ ਪੋਟਲੀਆ, ਸੁਰੇਸ਼ ਪੋਟਲੀਆ ਅਤੇ ਡਾਕਟਰ ਕਰਨ ਪੋਟਲੀਆ ਨੇ ਆਪਣੀ ਭੈਣ ਦੇ ਬੇਟੇ ਸ਼੍ਰੀਆਸ ਦੇ ਵਿਆਹ ਦੇ ਵਿੱਚ ਚਾਰ ਸੂਟਕੇਸਾਂ ਵਿੱਚ ਪੈਕ ਕੀਤੇ ਇੱਕ ਕਰੋੜ ਇਕਵੰਜਾ ਲੱਖ ਰੁਪਏ ਨਗਦ, ਇੱਕ ਕਿਲੋ ਸੋਨਾ, ਪੰਦਰਾਂ ਕਿਲੋ ਚਾਂਦੀ ਅਤੇ ਦੋ ਸੌ ਦਸ ਵਿੱਘੇ ਜ਼ਮੀਨ ਅਤੇ ਇੱਕ ਪੈਟਰੋਲ ਪੰਪ ਜੋ ਅਜਮੇਰ ਦੇ ਵਿੱਚ ਹੈ ਅਤੇ ਇੱਕ ਫਲੈਟ ਉਹ ਭੇਟ ਕੀਤਾ ਤੋਹਫੇ ਦੇ ਰੂਪ ਵਿੱਚ। ਇਸ ਦੇ ਨਾਲ ਹੀ ਮਾਮਿਆਂ ਨੇ ਆਪਣੇ ਭਤੀਜੇ ਨੂੰ ਇੱਕ ਚਾਰ ਪਹੀਆ ਵਾਹਨ ਵਾਲੀ ਕਾਰ ਵੀ ਤੋਹਫੇ ਵਜੋਂ ਦਿੱਤੀ। ਇਸ ਤੋਂ ਇਲਾਵਾ ਭੈਣ ਦੇ ਸਹੁਰੇ ਪੱਖ ਦੇ ਪੰਜ ਸੌ ਪਰਿਵਾਰਾਂ ਨੂੰ ਪੰਜ ਸੌ ਚਾਂਦੀ ਦੇ ਸਿੱਕੇ ਵੀ ਤੋਹਫੇ ਵਜੋਂ ਦਿੱਤੇ ਗਏ। ਇਸੇ ਮਾਇਰ ਦੇ ਕੁੱਲ ਕੀਮਤ ਰੁਪਏ ਦੱਸੀ ਜਾ ਰਹੀ ਹੈ ਇੱਕੀ ਕਰੋੜ ਗਿਆਰਾਂ ਲੱਖ ਰੁਪਏ, ਜਿਸ ਨੂੰ ਸਥਾਨਕ ਲੋਕ ਹੁਣ ਤੱਕ ਦਾ ਸਭ ਤੋਂ ਵੱਡਾ ਮਾਇਰ ਮੰਨਿਆ ਜਾ ਰਿਹਾ ਹੈ। ਇਹ ਸਮਾਗਮ ਬਹੁਤ ਧੂਮਧਾਮ ਨਾਲ ਮੰਡਵਾ ਪਹੁੰਚਿਆ ਅਤੇ ਸੌ ਵਾਹਨਾਂ ਅਤੇ ਚਾਰ ਬੱਸਾਂ ਦਾ ਕਾਫਲਿਆਂ ਦੇ ਵਿੱਚ ਨਿਕਲਿਆ, ਜੋ ਕਿਸੇ ਵੀ ਸ਼ਾਹੀ ਜਲੂਸ ਤੋਂ ਘੱਟ ਨਹੀਂ ਸੀ। ਸੋ ਇਸ ਸ਼ਾਨਦਾਰ ਮਾਇਰੇ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਵਾਂਗ ਫੈਲੀ। ਵੀਡੀਓ ਵਿੱਚ ਇੱਕ ਵਿਅਕਤੀ ਮਾਈਕ 'ਤੇ ਤੋਹਫਿਆਂ ਦਾ ਐਲਾਨ ਕਰਦਾ ਹੋਇਆ ਦਿਖਾਈ ਦਿੱਤਾ, ਜਿਸ ਨੂੰ ਸੁਣ ਕੇ ਲੋਕ ਹੈਰਾਨ ਹੋਏ ਔਰ ਬਹੁਤ ਸਾਰੇ ਯੂਜ਼ਰਾਂ ਨੇ ਉਸ ਨੂੰ ਰਵਾਇਤੀ ਸ਼ਾਨ ਅਤੇ ਚਾਚੇ ਭਤੀਜੇ ਦੇ ਪਿਆਰ ਦੀ ਉਦਾਹਰਨ ਦਿੱਤੀ। ਦੂਜਿਆਂ ਨੇ ਇਸ ਨੂੰ ਫਜ਼ੂਲ ਖਰਚੀ ਕਿਹਾ। ਇੱਕ ਯੂਜ਼ਰ ਨੇ ਲਿਖਿਆ ਕਿ ਇੰਨਾ ਕੁਝ ਦੇਣ ਤੋਂ ਬਾਅਦ ਵਿਆਹ ਦੀ ਕੀ ਲੋੜ ਸੀ, ਜਦੋਂ ਕਿ ਇੱਕ ਹੋਰ ਯੂਜ਼ਰ ਨੇ ਪਰੰਪਰਾ ਦੀ ਪ੍ਰਸ਼ੰਸਾ ਕੀਤੀ ਹੈ। ਇਸ ਨੂੰ ਭਾਤ ਰਸਮ ਦਾ ਹਿੱਸਾ ਦੱਸਿਆ ਜਾ ਰਿਹਾ ਹੈ। ਇਸ ਵੀਡੀਓ ਨੂੰ ਹੁਣ ਤੱਕ ਲਗਭਗ ਲੱਖਾਂ ਲੋਕ ਵੇਖ ਚੁੱਕੇ ਹਨ। ਇਹ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਜੋ ਇਹ ਵਿਆਹ ਸਮਾਗਮ ਹੋਇਆ, ਇੱਕੀ ਕਰੋੜ ਗਿਆਰਾਂ ਲੱਖ ਰੁਪਏ ਦੇ ਤੋਹਫੇ ਭੇਟ ਕੀਤੇ ਗਏ ਨੇ ਇਸ ਵਿਆਹ ਦੇ ਵਿੱਚ। ਜੇ ਆਮ ਲੋਕਾਂ ਦਾ ਜਿਹੜਾ ਇਸ ਦੇ ਬਾਰੇ ਕੀ ਵਿਚਾਰ ਹੋਵੇਗਾ, ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਕਿ ਇਹ ਰਜਵਾੜੇ ਲੋਕ, ਇਹ ਅਮੀਰ ਲੋਕ, ਜੇ ਇਹਨਾਂ ਕੋਲੋਂ ਕੋਈ ਰੋਟੀ ਮੰਗ ਲਵੇ ਤਾਂ ਰੋਟੀ ਨਹੀਂ ਦੇ ਸਕਦੇ, ਲੇਕਿਨ ਇੱਕ ਪਾਸੇ ਆਪਣਾ ਦਿਖਾਵਾ ਕਰਨ ਵਾਸਤੇ ਇਹ ਲੋਕ ਇੰਨਾ ਦਹੇਜ ਦਿੰਦੇ ਨੇ, ਜਿਹੜਾ ਕਿ ਇੱਕ ਬਹੁਤ ਵੱਡੀ ਲਾਹਨਤ ਹੈ ਸਮਾਜ ਦੇ ਵਿੱਚ।